ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰੇ YouTube Facebook ਦੇਖਣ ਵਾਲੇ ਭਰਾਵਾਂ ਨੂੰ ਪਿਆਰ ਆ। ਜਿਹੜੇ ਮੇਰੇ ਭਰਾ ਸਾਡੇ ਤੇ ਥੋੜਾ ਜਿਹਾ ਮੇਰੇ ਵੀਰ ਲੱਗਦੇ ਉਹ ਬਲੌਗ ਤੋਂ ਦੂਰ ਰਹਿਣ, ਠੀਕ ਆ। ਫਿਰ ਤੁਸੀਂ ਬੈਠਾ ਵਿੱਚ ਬੋਲਦੇ ਹੋ, ਅਸੀਂ ਵੀ ਫਿਰ ਗਾਲ ਨਿਕਲ ਜਾਂਦੀ ਹੈ, ਫਿਰ ਤੁਸੀਂ ਵੱਡਾ ਇਸ਼ੂ ਬਣਾ ਕੇ ਬਹਿ ਜਾਂਦੇ ਹੋ, ਹਨਾ। ਇਹ ਕਹਿਣਾ ਵੀਰ ਮੇਰੇ, ਜਿਹਨੇ ਸਾਨੂੰ ਵੇਖਣਾ ਉਹ ਵੇਖੋ, ਜਿਹੜੇ ਭਰਾ ਨਹੀਂ ਵੇਖਣਾ, ਠੀਕ ਆ, ਉਹ ਸਾਨੂੰ ਬਲੌਕ ਕਰ ਦਿਓ, ਠੀਕ ਆ ਜੀ। ਤੇ ਅੱਜ ਫੇਰ ਆਏ ਸੀ ਮੌੜ, ਤੇ ਮੌੜ ਆ ਕੇ ਅੱਜ ਟਰੈਕਟਰ ਜਿਹੜਾ ਅਰਜਨ ਆਪਣਾ ਦੱਸਿਆ ਵੀ ਉਹ ਤਿਆਰ ਕਰੀ ਜਾਂਦੇ ਸੀ, ਤੇ ਅੱਜ ਅਰਜਨ ਦੀ ਵੀਡੀਓ ਪਾਉਂਦੇ। ਤੇ ਇੱਕ ਛਪੰਜਾ ਵੀਹ ਹਾਲੈਂਡ ਖੜਾ ਹੈਗਾ ਬਕਾਊ, ਕਿਸੇ ਮੇਰੇ ਭਰਾ ਨੇ ਲੈਣਾ ਹੋਇਆ ਤਾਂ ਉਹ ਵੀ ਵਿੱਚ ਅਸੀਂ ਐਡ ਕਰਾਂਗੇ ਤੇ ਬੰਦੇ ਦਾ ਨੰਬਰ ਦੇ ਦਾਂਗੇ। ਛਪੰਜਾ ਵੀਹ ਹੈ ਟਰੈਕਟਰ, ਸੋਹਣਾ ਹੈਗਾ ਨਾ ਤੇ ਵਧੀਆ ਟਰੈਕਟਰ ਆ, ਕਿਸੇ ਮੇਰੇ ਭਰਾ ਨੇ ਲੈਣਾ ਹੋਇਆ ਤਾਂ ਕੰਟੈਕਟ ਕਰ ਸਕਦਾ। ਵੀਰ ਪਹਿਲਾਂ ਛਪੰਜਾ ਵੀਹ ਦਿਖਾਉਂਦੇ ਆ ਤੁਹਾਨੂੰ, ਇਹਦੇ ਟਾਇਰ ਟੂਰ ਪਾਉਣੇ ਆ ਨਵੇਂ। ਆ ਉਹਨਾਂ ਦੀ ਆਈਡੀ ਹੈ ਭਾਈ, ਕੰਟੈਕਟ ਕਰ ਸਕਦੇ ਹੋ ਤੁਸੀਂ ਉਹਨਾਂ ਨਾਲ ਬੰਦਿਆਂ ਨਾਲ। ਆ ਆ ਗਿਆ ਪੁਰਾਣਾ ਪੰਜਾਬ, ਜਿਹੜਾ ਪੰਜਾਬ ਪਹਿਲਾਂ ਸੀਗਾ। ਆ ਆ ਗਿਆ ਛਪੰਜਾ ਵੀਹ, ਆ ਲੱਗੇ ਹੋਏ ਇਹਦੇ ਪੈਰ ਦਾ ਉੱਚੇ ਕਹਿ ਜਾਂਦੇ ਜਿਹੜੇ ਨੂੰ। ਛਪੰਜਾ ਵੀਹ ਆ ਬਾਈ ਜੀ, ਇੱਕ ਨੰਬਰ ਟਰੈਕਟਰ ਆ ਜਮਾ, ਡੈਕ ਡੁੱਕ ਲੱਗਿਆ ਹੋਇਆ ਪੂਰਾ ਇਹ ਤੇ। ਰਨਾਲਡੋ ਨੂੰ ਨਿਕਲ ਨੁਕਲ ਕਰਾਏ ਹੋਇਆ ਸਾਰੇ ਜਿਵੇਂ ਆ ਦੇ ਐਂ ਚੱਲਦੇ ਆ ਝੋਟੇ। ਲਓ ਮਿੱਤਰੋ, ਕਾ ਜੌਂਡੀਅਰ ਖੜਾ, ਇਹ ਵੀ ਬਕਾਊ ਆ, ਕਹਿੰਦੇ ਬਾਵਨ ਦਸ ਟਰੈਕਟਰ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਆ, ਬਿਲਕੁਲ ਜਿੰਨਾ ਵੀ ਕਹਿ ਸਕਦੇ ਹੋ ਤੁਸੀਂ ਹਨਾ, ਜਮਾਂ ਇੱਕ ਨੰਬਰ ਟਰੈਕਟਰ ਆ, ਬਿਲਕੁਲ ਸਾਫ਼ ਓਰੀਜਨਲ ਟਰੈਕਟਰ ਜਿੰਨਾ ਵੀ ਕਹਿ ਸਕਦੇ ਹੋ। ਤੇ ਚੱਲਿਆ ਕਿੰਨੇ ਘੰਟੇ ਇਹ? ਮੀਟਰ ਤੇ ਲਾਈਟ ਆਈ ਨਹੀਂ ਇਹਦੀ, ਸਟਾਰਟ ਹੋ ਗਿਆ ਉਹ ਕਿਵੇਂ ਹੋ ਗਈ, ਬੈਟਰੀ ਮੋਟਰ ਕੱਢੀ ਨਾ ਪਈ।
ਬੈਟਰੀ ਰੰਗ ਕਰਾਂਗੇ ਇਹਦਾ।
ਅੱਛਾ ਅੱਛਾ, ਇਹਦਾ ਕੱਲਾ ਬੰਪਰ ਰੰਗ ਕਰਨਾ ਬਾਈ ਕਹਿੰਦੇ, ਇਹਦਾ ਵਾਸਾ ਖੋਲਿਆ ਬੰਪਰ ਵੀ ਮੂਹਰੇ ਪਲੇਟ 'ਚ ਕਸਿਆ ਹੋਇਆ ਨਾ, ਆ ਵੇਟ ਲੱਗਿਆ ਹੋਇਆ ਮੂਹਰਲੇ ਪਾਸੇ।
ਕੱਲਾ ਪੇਂਟ ਹੀ ਰੰਗ ਕਰਾਂਗੇ।
ਹਾਂ ਆ ਦੇਖ ਬਵੰਜਾ ਦਾ ਖੜਾ ਟਰੈਕਟਰ, ਬਿਲਕੁਲ ਓਰੀਜਨਲ ਨਵਾਂ ਟਰੈਕਟਰ ਆ ਜਿਹੜਾ ਵੀ ਕਹਿ ਸਕਦੇ ਹੋ। ਪੰਜਾਬ ਟਰੈਕਟਰ ਮੋਡੀਫਿਕੇਸ਼ਨ ਆ ਆ ਗਿਆ ਸਾਡਾ ਅਰਜਨ, ਤੁਹਾਨੂੰ ਅਰਜਨ ਦੇ ਕਰਾਉਣੇ ਆ ਦਰਸ਼ਨ ਅਸੀਂ ਵੀ ਅਰਜਨ ਅਸੀਂ ਕਿਵੇਂ ਬਣਾਤਾ। ਟਾਇਰ ਪਵਾਏ ਸੀ ਨਵੇਂ ਇਹਦੇ ਵੀ ਐਕਸਟਰਾ ਦੇ। ਕਿਉਂ ਕਿਵੇਂ ਮੁੰਡਿਓ, ਕਿਉਂ ਕੀ ਹਾਲ ਨੇ?
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਬਾਈ ਜੀ।
ਸਤਿ ਸ੍ਰੀ ਅਕਾਲ, ਕਿਵੇਂ ਆ, ਕੀ ਚੱਲਦਾ ਫਿਰ ਅੱਜ ਕੱਲ?
ਠੀਕ ਹੈ ਜੀ, ਵਧੀਆ ਜੀ। ਆਹ ਜੌਂਡੀਅਰ ਦਾ ਬੈਂਪਰ ਰੰਗ ਕਰੀ ਜਾਂਦੇ ਆ ਜੀ, ਕੱਲਾ ਬੈਂਪਰ ਹੀ ਕਰਨਾ ਇਹਦਾ।
ਅੱਛਾ ਅੱਛਾ, ਬੰਪਰ ਵੀ ਇੰਨਾ ਮੱਥਾ ਮਾਰ ਕੇ ਕਰੇਗਾ,
ਹਾਂ ਜੀ ਹਾਂ, ਪੱਟੀ ਤਾਂ ਭਰਨੀ ਪੈਂਦੀ ਹੈ ਜੀ।
ਉਹ ਗੱਲਬਾਤ ਨਹੀਂ ਹੈਗੀ ਵੀ ਉਹੀ ਰੰਗ ਮਾਰਤਾ।
ਹਾਂ, ਨਾ ਨਾ ਜੀ, ਉਹੀ ਨਹੀਂ ਗਾ, ਸਮਾਰ ਕੇ ਆਏ, ਵਧੀਆ ਬਣਾ ਕੇ ਆਏ ਹਲੇ।
ਫਿਰ ਵਧੀਆ ਬਣਦਾ ਹੈ। ਐ ਰੇਗ ਮਾਰ ਲਾ ਕੇ ਐ ਸਮਾਰ ਕੇ।
ਤਾਂ ਇੱਧਰ ਆ ਖੜਾ ਜੌਂਡੀਅਰ ਖੜਾ ਫੋਰ ਬਾਈ ਫੋਰ ਪੰਜਾਹ ਪੰਜਾਹ ਡੀ ਚਾਕੋ ਮਾਰੋ ਨੇਗਾ। ਬਾਈ ਨੇ ਇਹਨੂੰ ਤਕਰੀਬਨ ਸਾਰੇ ਨੂੰ ਰੰਗ ਕਰਿਆ ਹੈਗਾ ਤੇ ਟਰੈਕਟਰ ਐ ਖਲਿਆਰ ਕੇ ਬਾਈ ਨੇ ਸਾਰਾ ਰੰਗ ਕਰਿਆ। ਦੇਖੋ ਵੱਢ ਲੁੱਟਣਾ, ਦੇਖੋ ਮੇਰੇ ਭਰਾ ਮੇਰੇ, ਸਾਰਾ ਖੋਲਿਆ ਪਿਆ ਤੋਂ ਲੈ ਕੇ ਜੈਡ ਤੱਕ। ਪੰਜਾਹ ਪੰਜਾਹ ਡੀ ਹੈ ਇਹ। ਕਿਉਂ ਆ ਆ ਗਿਆ ਸਾਡਾ ਅਰਜਨ। ਕਿਉਂ ਸੀਰਿਆ, ਕੀ ਕਰੀਏ ਨਾ, ਐਡਾ ਡੂੰਘੇ ਕੱਟ ਕਿੱਧਰ ਪਾਈ ਪਿਆ?
ਠੀਕ ਆ। ਪਹਿਲਾਂ ਖੋਲੀ ਆ ਭਰਾਵਾ, ਹੁਣ ਕਸੀ ਜਾਂਦੇ ਆ।
ਨਾ ਇਹਦੇ ਫਿਰ ਉਹ ਕਿਉਂ ਨਹੀਂ ਮਰਵਾਇਆ ਪਾਊਡਰ ਜਾ?
ਪਾਊਡਰ ਦਾ ਹੁਣ ਮਾਰ ਦੇਣਗੇ।
ਨਹੀਂ ਮਾਰ ਤਾਂ ਦੇਣਗੇ ਵੀ ਪਾਊਡਰ ਰਿੰਬ ਖੋਲ ਕੇ ਕਰਾਏ ਸੀ ਕਿ ਇੱਥੇ ਹੀ ਮਰਵਾਤਾ?
ਖੋਲ ਕੇ ਮਾੜਾ ਮੋਟਾ।
ਬੜਾ ਮੋਟਾ ਵਿੱਚ ਹੀ ਰਲ ਜੂਗਾ ਸਾਰਾ ਹਨਾ, ਵਿੱਚ ਹੀ ਰਲ ਜੂ ਸਾਰਾ। ਜਗਾੜ ਚੱਲੀ ਜਾਂਦਾ। ਅੱਜ ਆਪਣੇ ਟਰੈਕਟਰ ਦੀ ਵੀਡੀਓ ਵੀ ਇਹਦੇ ਨਾਲ ਅਟੈਚ ਕਰਾਂਗੇ, ਸੋ ਤੋਂ ਪੁੱਛਾਂਗੇ ਵੀ ਕੀ ਗੱਲਬਾਤ ਆ, ਕੀ ਨਹੀਂ ਹੈਗੀ ਹਨਾ। ਤੇ ਆ ਆ ਗਏ ਬਾਈ ਬ੍ਰਾਂਚ ਟਰੈਕਟਰ ਵਾਲੇ। ਜਿਹੜੇ ਭਰਾਵਾਂ ਨੇ ਟਰੈਕਟਰ ਲੈਣਾ, ਇਹਨਾਂ ਨਾਲ ਕੰਟੈਕਟ ਕਰ ਸਕਦੇ ਆ। ਤੁਹਾਨੂੰ ਨੰਬਰ ਵੀ ਵਿੱਚ ਹੈਗੇ ਆ ਸਾਰੇ ਹਨਾ, ਆਹ ਪਾਏ ਹੋਏ ਨੰਬਰ ਦੇਖ ਸਕਦੇ ਹੋ। ਕਿਉਂ ਫਿਰ ਕਿਵੇਂ ਆ ਆਪਣਾ ਟਰੈਕਟਰ, ਕਿਵੇਂ ਬਣ ਗਿਆ ਸੋਹਣਾ? ਦੇਖੀ ਵੀਡੀਓ ਮਗਰੋਂ?
ਹਾਂ ਜੀ, ਪੂਰੀ ਵਧੀਆ। ਚੁੰਮਾ ਲਈ ਜਾਂਦਾ ਸੀ। ਹਾਂ, ਦੇਖੀ ਸੀਗੀ ਉਹ ਵੀਡੀਓ।
ਆ ਕਹਿੰਦੇ ਉਹ ਆਏ ਕਹਿੰਦਾ ਜੀ ਕਰਦਾ ਮਿੱਠੀ ਲੈ ਲਵਾਂ ਇਹਦੀ। ਉਹ ਮੁੰਡਾ ਬੱਬੀ ਆਪਣਾ ਯਾਰ ਮਿੱਤਰਾ ਕੁੱਤੀਵਾਲ ਤੋਂ, ਹਾਂ ਉਹ ਕਹਿੰਦਾ ਜੀ ਕਰਾਂ ਦੀ ਮਿੱਠੇ ਟਰੈਕਟਰ ਸੋਹਣਾ ਬਹੁਤ ਬਣਿਆ ਖਰਾ ਆਪਣੇ ਵਾਲਾ
ਅੱਛਾ ਜੀ, ਅੱਛਾ। ਬਾਕੀ ਤਾਂ ਤੁਸੀਂ ਦੱਸੋਗੇ ਵਧੀਆ ਪੂਰਾ ਉਹ ਵਧੀਆ ਹੋ ਗਿਆ ਆਪਣਾ।
ਹੈ। ਮੈਂ ਕਿਹਾ ਟਰੈਕਟਰ ਇੱਕ ਨੰਬਰ ਆ, ਜਿਵੇਂ ਕਹਦੇ ਤੂੰ ਉਵੇਂ ਬਣਿਆ ਪਿਆ। ਹੁਣ ਜਾ ਕੇ ਉਹਦੀ ਵੀਡੀਓ ਬਣਾਉਂਗਾ ਅੱਜ ਦੁਬਾਰੇ।
ਅੱਛਾ ਜੀ।
ਹਾਂ, ਉਹਦੇ ਮਾੜੇ ਜਿਹੇ ਨਾ ਆਪਾਂ ਉਹਦੇ ਮੰਨ ਕੇ ਚੱਲ ਵੀ ਕਰਨੇ ਆ ਟੋਤੇ, ਜਿਹੜੀਆਂ ਚੀਜ਼ਾਂ ਆਈਆਂ ਵਿੱਚ ਉਹਦੇ ਕੁਝ ਉਹਦੇ ਬਦਲਣੀਆਂ ਆਈਆਂ ਹੁਣ, ਉਹ ਕਰਕੇ ਕਹਿੰਦੇ ਹਨਾ।
ਹਾਂ, ਠੀਕ ਹੈ ਜੀ।
ਤੇ ਇਹ ਤਾਂ ਹੁਣ ਬਾਈ ਦਾ ਕੰਮ ਆ, ਬਾਈ ਦਾ ਟਰੈਕਟਰ ਇੱਥੇ ਕਿਸੇ ਵੀ ਮੇਰੇ ਭਰਾ ਨੇ ਕਰਾਉਣਾ ਹੋਵੇ, ਮੌੜ ਮੰਡੀ ਹਨਾ, ਪੁਰਾਣਾ ਧਰਮ ਕੰਡਾ ਹੁੰਦਾ ਇੱਥੇ, ਉਹ ਬੰਦ ਹੋ ਗਿਆ, ਇੱਥੇ ਆ। ਤੇ ਮੇਨ ਰੋਡ ਆ, ਬੱਸਾਂ ਜਾਂਦੀਆਂ ਦੇਖੋ ਇੱਧਰ ਨੂੰ, ਟਰੱਕ ਯੂਨੀਅਨ, ਹਾਂ ਫੈਕਟਰੀ ਰੋਡ ਆ, ਟਰੱਕ ਯੂਨੀਅਨ ਤੋਂ ਪਿੱਛੇ ਆ। ਕਿਸੇ ਵੀ ਮੇਰੇ ਭਰਾ ਨੇ ਕੰਮ ਕਰਾਉਣਾ ਹੋਵੇ, ਇਹ ਤੋਂ ਲੈ ਕੇ ਜੈਡ ਤੱਕ ਬੰਦਾ ਇਹ ਕੰਮ ਕਰਦਾ ਸਾਰੇ ਇਹ ਹੈ। ਮਹੀਨੇ ਨੂੰ ਉਹ ਕੋਈ ਗੱਲ ਨਹੀਂ, ਫੇਰ ਪਾ ਦਾਂਗੇ ਆਪਾਂ, ਅੱਡਾ ਫੇਰ ਲਾ ਦਾਂਗੇ, ਕੋਈ ਗੱਲ ਨਹੀਂ, ਐਡੀ ਕੀ ਗੱਲ ਆ। ਆ ਦੇ ਸਾਰਾ ਸਮਾਨ ਬਾਈਆਂ ਕੋਲੇ ਹਨਾ। ਕੰਮ ਯਾਰ ਇੱਕ ਨੰਬਰ ਮਾਹੌਲ ਆ ਜਮਾ, ਤੇ ਸਾਰੇ ਨਟ ਨਿਕਲ ਕਰਾ ਕੇ ਪਾਉਂਦੇ ਆ। ਆਹ ਦੇਖੋ ਨਟ ਹੀ ਨਟ ਪਏ ਆ ਨਿਕਲ ਕਰਾਏ ਹੋਏ, ਜਿਹੜਾ ਕੁਛ ਮਰਜ਼ੀ ਚੱਕੋ ਹਨਾ। ਉਹ ਬੇਟ ਪਈ ਜੌਂਡੀਅਰ ਦੇ ਉਹ ਕਰੇ ਹੋਏ। ਤੇ ਮੇਰੇ ਵੀਰੋ ਬਲੌਗ ਨਾਲ ਜੁੜੇ ਰਹੋ। ਆ ਟਰੈਕਟਰ ਦਾ ਬਲੌਗ ਅੱਜ ਆਪਾਂ ਆਵਾਂਗੇ ਆਪਣੇ ਵਾਲੇ ਦਾ ਵੀ ਜਾ ਕੇ ਫਿਰ ਫਿਰ ਹਨਾ। ਤੁਹਾਨੂੰ ਅਰਜਨ ਹੀ ਦਿਖਾਉਣ ਆਏ ਸੀ ਅੱਜ ਅਸੀਂ ਵੀ ਅਰਜਨ ਦਾ ਸਾਡੇ ਦਾ ਯਾਰ ਕੋਈ ਪਤਾ ਨਹੀਂ ਲੱਗਦਾ, ਵਿੱਚ ਹੀ ਰਲ ਗਿਆ।
ਰੰਬਾਂ ਦਾ ਦੇਖੋ ਜੀ।
ਰਿੰਬ ਦਿਖਾਉਣਾ ਮੈਂ
ਹਾਂ, ਮੂਰਲੇ ਦਾ ਐਂ ਬਣਾਏ ਪਏ ਜਮਾਂ।
ਆਦੇ ਵਿੱਚ ਹੀ ਸਾਰਾ ਕੁਝ। ਆ ਦੇਖੋ ਯਾਰ, ਮਾਰੋ ਹੱਥ ਦੇ ਵਿੱਚ ਹੀ ਰਲਾਦਾ ਸਾਰਾ ਕੁਝ, ਮੈਂ ਥੋੜੀ ਜਿਹਾ ਕੋਈ ਫਰਕ ਆ। ਇਹ ਟੂਟੀਆਂ ਦਾ ਪੱਟਣ ਵਾਲਾ ਹੈਗਾ, ਹੁਣ ਤਾਂ ਨਹੀਂ ਮਾਰਨਾ ਰੰਗ ਤੇ ਕੋਈ।
ਨਾ ਨਾ, ਇਹਦਾ ਕਾਗਜ਼ ਟੂਟੀਆਂ ਲੁਕੋਈਆਂ ਹੋਈਆਂ।
ਟੂਟੀਆਂ ਲਗੋਈਆਂ ਹੋਈਆਂ ਕਹਿੰਦਾ ਆਹ ਦੇ ਉਤਰੇ ਪਾਸੋਂ।
ਸਾਰਾ ਵਿੱਚ ਹੀ ਰਲਾ ਚੌਂਕਦਾ ਜਮਾ, ਬਸ ਥੋੜਾ ਜਿਹਾ ਸਿਰਿਆ ਉਹ ਕਰਿਆ ਤੂੰ ਹਨਾ ਓਏ। ਕਹਿੰਦਾ ਰੰਗ ਡੱਲ ਡੱਲ ਜਾਂ ਨਾ ਹੋਵੇ, ਇਹਨੇ ਪਾਊਡਰ ਜਾਂ ਨਹੀਂ ਮਾਰਨ ਦਿੱਤਾ, ਉਹ ਜਿਹਦਾ ਉਹ ਜੀ ਰਿਹਾ। ਟਰੈਕਟਰ ਦੀ ਜਿਹੜੀ ਕੁਆਲਿਟੀ ਸੀ ਐ ਬਣਾਈ ਪਈ ਆ ਯਾਰ, ਇਹ ਗੱਲ ਨਹੀਂ ਹੈਗੀ ਵੀ ਹਨਾ ਲੱਲ ਪੱਲ ਜਾ ਕਰਤਾ ਜਿਵੇਂ ਟਾਇਰ ਦੇ ਉੱਤੇ ਰੰਗ ਵਗ ਗਿਆ। ਇਹ ਚੀਜ਼ ਤਾਂ ਜਮਾ ਸਵਾਲ ਪਏ ਦੀ ਨਹੀਂ, ਬੰਦੇ ਦੇ ਹੱਥ 'ਚ ਕਮਾਲ ਬਾਹਲੀ ਆ ਸੀ ਇਹ 'ਚ।
ਯਾਰ ਬਰੀਕ ਕੋਲੇ ਆਉਣ ਦਾ ਕੀ ਫਾਇਦਾ?
ਹਾਂ, ਤੂੰ ਹੁਣ ਇੱਧਰ ਕੀ ਕਰੀ ਜਾਂਦਾ ਇਹਦਾ?
ਬਸ ਕਸਤਾ ਸਾਰਾ।
ਆਹ ਪੈਰ ਦਾ ਨਾ ਜੀ ਮਰਵਾਤਾ ਓਏ, ਸਾਰੇ ਦੀ ਕਰਵਾਤਾ।
ਨਾ ਨਾ, ਪੈਰ ਦਾ ਨਾਰੇ ਕਿੱਥੇ ਮਰਵਾਇਆ?
ਤੇ ਪੈਰ ਦਾ ਨਹੀਂ ਸੀ।
ਤੇ ਹੋਰ ਹੁਣ ਆਹ ਆਹ ਥਾਂ ਕੱਲਾ।
ਅੱਛਾ, ਆਹ ਥਾਂ ਗੱਲਾਂ ਵਿੱਚ ਹੀ ਰਲਾ।
ਜਲ ਜੁਲਤੀ ਜਿਹੜੀ ਕੀਤੀ ਸੀ ਉਹ ਸਾਰੇ ਐ ਵਿੱਚ ਉਹ ਕਰਤੀ, ਮਿਕਸ ਹੋ ਜੂਗੀ।
ਹਾਂ,
ਆ ਇੱਥੇ ਫੋੜਾ ਜਿਹਾ ਸੀਗਾ, ਉਹ ਖੁਰਚ ਕੇ ਤੇ ਦੋ ਮੋਰੀਆਂ ਨਿਕਲ ਆਈਆਂ ਤੇ ਉਹਨਾਂ ਦਾ ਮਸਾਲਾ ਭਰ ਕੇ ਤੇ ਆਈ ਫਿਰ ਹੋਰ ਐਡੜੀਆਂ ਸੀ।
ਆ ਫੋੜਾ ਸੀਗਾ ਉਰੇ। ਹਾਂ, ਮੋਰੀਆਂ ਨਿਕਲੀਆਂ ਪਈਆਂ ਦੋਵੇਂ। ਫੇਰ ਕਰਾਹਾਂ ਦਾ ਜਗਾੜ ਭਰਿਆ ਮਾਨਸਾ ਵਿੱਚ ਕੋਈ ਨਾ ਕੋਈ। ਇੱਚ ਕਿਹੜਾ ਆ ਨਟ ਨਵਾਂ, ਇੱਕ ਨਵਾਂ ਪਾਤਾ, ਇਹਦਾ ਰੰਗ ਤਾਂ ਮਾਰ ਦਿੰਦਾ ਨਟ ਦੇ ਹੁਣ।
ਆ ਨਾ ਆ ਬਾਹਲਾ ਖਰਾਬ ਸੀਗਾ, ਇੱਥੇ ਨਾ ਨਟ ਪਾਤਾ ਨੇ ਦੋ ਪਾਤੇ। ਹਾਂ, ਕਾ ਉਹ ਕਲਮ ਨਾਲ ਲਾ ਦਾਂਗੇ ਉਹਨਾਂ ਨੇ ਤੇ
ਹੂੰ
ਉਹ ਸਾਡੇ ਜੇ ਸੀ ਭੈੜੇ ਲੱਗਦੇ।
ਆ ਨਵੇਂ ਪਾਏ ਨਟ ਤੂੰ ਮੈਂ ਨਾ। ਆਹ ਆਹ ਦੇਖ, ਆਹ ਨਟ ਨਹੀਂ ਨਿਕਲ ਕਰੀ ਇਹਨੇ ਮਾਂ ਦੇ ਸ਼ੇਰਾਂ ਦੇ ਨਟ ਤੇ ਕਲਮ ਨਾਲ ਮਾਰਨਾ ਪਊਗਾ ਸਾਰਾ।
ਹੋਰ ਉਹਦੇ ਬਾਈ ਤੂੰ ਕਿਹਾ ਤਾਂ ਸੀ।
ਤੇ ਜੁੜੇ ਰਹੋ ਭਰਾ ਮੇਰੇ, ਮੇਰਾ ਟਰੈਕਟਰ ਜਾ ਕੇ ਵੀ ਕੱਢਦਾ ਮੈਂ ਵਿੱਚ, ਤੁਹਾਨੂੰ ਦਿਖਾਉਣੇ ਅੱਜ ਵੀ ਇਹਦਾ ਕੀ ਚੁੱਲ੍ਹਾ ਦੁਬਾਰੇ ਤਿਆਰ। ਇਹਦੇ ਵਿੱਚ ਪਾਣੀ ਦਾ ਲਾ ਵੀ ਨਾ ਬੰਦਾ, ਆਹੀ ਠੀਕ ਹੈ ਕੰਮ ਹਨਾ।
ਨਿਕਲ ਨਟ ਹੈ।
ਨਿਕਲ ਦੁਬਾਰੇ ਨਟ ਕਰਕੇ ਆ ਦੇ ਸਾਰੇ ਉਹ ਤੜਕੇ ਜਰਸੀ ਨੇ ਜਰਸੀ ਨਿਕਲ ਕਰਾ ਕੇ ਲਾਤੇ ਦੇ ਸਾਰੇ ਦੇ ਨਟ ਕੁੱਲ ਨਿਕਲ ਵਾਲਾ ਲਾਇਆ ਆਪਾਂ।
ਸਾਰੇ ਲਾ ਦੇ। ਬਸ।
ਜਿਹੜੀ ਇਹਦੇ ਥੱਲੇ ਗੁੱਦ ਪਈ ਹੁੰਦੀ ਹੈ ਨਾ, ਇਹੀ ਚੀਜ਼ ਗਾਲਦੀ ਹੈ ਇਹਨੂੰ।
ਕੁੰਡੀਆਂ ਕਿਹੜੇ ਕਿਸਾਨ ਹੋਰ ਕੁੰਡੀਆਂ ਜਿਹੀਆਂ ਕਿੱਥੇ ਆ ਕੁੰਡੀਆਂ?
ਹੂੰ
ਪਹਿਲਾਂ ਉਹ ਫੜਾ ਜਾ ਕੇ ਰੀੜੀਆਂ ਜਿਹੀਆਂ ਭਾਜੀ ਨੇ ਕੁੰਡੀਆਂ ਲਿਆ, ਫਿਰ ਬੈਟਰੀ ਰੱਖਣਾ ਸੀ।
ਲਾ ਇੱਧਰ ਡੈਂਟਿੰਗ ਫੈਂਟਿੰਗ ਫੇਰ ਚੱਲ ਪਈ, ਦੁਬਾਰੇ ਖੋਲ ਕੇ ਕਸਣੇ ਪਏ, ਮੱਥਾ ਮਾਰਨਾ ਪਿਆ ਹਨਾ। ਨਾ ਤੇਰਾ ਮੱਥਾ ਮਰਵਾਉਣੇ ਪੈ ਗਿਆ
ਹੋਰ ਚਲੋ, ਮੇਰਾ ਤਾਂ ਜਿਹੜਾ ਵੱਜਣਾ ਹੀ ਵੱਜ ਗਿਆ ਹੁਣ।
ਨਾ ਪਤਾ ਐ ਕਰਦੀ ਜਮਾ ਉਵੇਂ ਝੋਟਿਆ।
ਲੈ।
ਫਾਇਦਾ ਇਹਦੇ ਖੱਟਾ ਰੰਗ ਲਾਉਣਾ ਨਟਾਂ ਤੇ, ਮਾੜਾ ਮਾੜਾ ਏਜੰਸੀ ਵਾਲੀ ਬਣਾਉਣਾ ਜਮਾ। ਕਿਉਂ ਅੱਜ ਦਾ ਖੁਸ਼ ਆ, ਤੜਕੇ ਦਾ ਆਇਆਗਾ ਝੋਟਾ। ਵਿੱਚ ਹੀ ਸਿੱਟਦੇ ਹੋਏ
ਇਹ ਗੰਗਾ ਜੀ ਗਿੱਲੀਆਂ ਸੀ।
ਆ ਡੀਟੀਆਂ ਜੀਆਂ ਬੰਦ ਹੋਈਆਂ ਪਈਆਂ ਸੀ ਵੀ
ਮੈਂ ਤਾਂ ਲੱਲ ਬਲ ਕੱਢਣ ਵਾਸਤੇ ਹੁੰਦਾ।
ਨਹੀਂ, ਬੰਦ ਹੋਈਆਂ ਪਈਆਂ ਸੀ ਇਹ। ਤਕਨੀਕ ਤਾਂ ਗੋਰਿਆਂ ਨੇ ਬਥੇਰੀ ਦਿੱਤੀ ਆ।
ਇਹ ਪਾਣੀ ਪੂਣੀ ਨਿਕਲਣ ਵਾਸਤੇ ਆ। ਉਹ ਪੈ ਗਈਆਂ ਹੋਰ ਚਾਰ ਰਹਿ ਗਏ।
ਹੋਰ
ਇਹ ਥੱਲੋਂ ਉਹ ਕਰਨੀਆਂ ਪੈਣਗੀਆਂ ਟੇਟ।
ਆ ਕੱਢੀ ਫੋਨ ਕੱਢ ਕਿਸਾਨ, ਮੇਰਾ ਫੋਨ ਕੱਢ ਇੱਕ ਫੋਨ ਇਹ ਵੇਲੇ ਬਾਹਲੇ ਆਉਂਦੇ, ਮੈਂ ਦੇਖਿਆ।
ਹੱਥ ਨੂੰ ਹੋ ਗਿਆ ਹੁਣ ਜੀ। ਢੋਲ ਕਹਿੰਦਾ ਸਪਰੇਅ ਪੰਪ ਵਾਲਾ ਆਪਣਾ। ਉਦੋਂ ਇਹੋ ਜਿਹੇ ਰਿਵਾਜ ਸੀਗੇ, ਐਡੇ ਕੁ ਢੋਲ ਹੀ ਚੱਲਦੇ ਹੁੰਦੇ ਸੀ ਉਦੋਂ। ਤੇ ਆਹ ਪੰਪ ਪੰਪ ਤਾਂ ਬਦਲਤਾ ਆਪਾਂ, ਆਹ ਸੁੰਡ ਵੀ ਨਾਲ ਦਾ ਉਦੋਂ ਦਾ।
ਆਹ ਲੈਟਰ ਰੋਡ ਚੱਕ ਦੀ ਸ਼ੇਰ ਕੋਈ ਮੰਗ ਕੇ ਲੈ ਗਿਆ, ਨਾਲ ਲੱਗ ਗਿਆ ਬਿੰਗਾ। ਕੁਛ ਮੈਥੋਂ ਹੋ ਗਿਆ, ਕੁਛ ਪਹਿਲਾਂ ਕਰਿਆ ਹੋਇਆ ਸੀ। ਸਪਰੇਅ ਕਰਦੇ ਆ ਅੱਜ ਮੈਗਜ਼ੀਨ ਕਿਹੜੀ ਕਿਹੜੀ ਪਾਵਾਂਗੇ ਉਹ ਤੁਹਾਨੂੰ ਦੱਸਦੇ ਆ ਸਾਰੀ। ਟਰੈਕਟਰ ਐ ਸੋਹਣਾ ਹੈਗਾ, ਹੁਣ ਲੱਗਦਾ ਵੀ ਸਤਾਰਾਂ ਦਾ ਟਾਇਰ ਪਾਇਆ ਹੈਗਾ, ਹੁਣ ਹੈਗਾ ਚੌੜਾ ਪੂਰਾ। ਹੂੰ ਪਹਿਲਾਂ ਛੋਟੇ ਛੋਟੇ ਜਿਹੇ ਲੱਗਦੇ ਸੀ ਪਹਿਲਾਂ। ਆ ਦੇਖੋ, ਆਹ ਪਾਤੀ ਡੰਡਾ ਥੱਲੇ ਨਾਲ ਦੀ ਨਾਲ, ਉੱਪਰ ਨਹੀਂ ਪਾਇਆ ਥੱਲੇ ਪਾਤਾ, ਕਿਉਂਕਿ ਹੁਣ ਇਹ ਤੇ ਵਜਨ ਟਿਕਣਾ ਹੈਗਾ। ਤੇ ਕੌਮਲੀਆਂ ਨਹੀਂ ਹੈਗੀਆਂ ਵੀ ਇਹ ਆ ਤਿੰਨ ਤਿੰਨ ਸਰਾਖ ਬਣਾਏ ਆ, ਕਿਸੇ ਗੱਲ ਤੋਂ ਹੀ ਬਣਾਏ ਆ ਇਹਨਾਂ ਨੇ। ਹੈਂ, ਜੇ ਨਹੀਂ ਪਤਾ ਹੁੰਦਾ ਤਾਂ ਜਾਣਕਾਰੀ ਦਿੱਤੀ ਆ, ਉਹ ਲੈ ਲਿਆ ਕਰੋ। ਹੁਣ ਮਸ਼ੀਨਾਂ ਦੂਜੋਗੇ ਪਤਾ ਹੀ ਨਹੀਂ ਯਾਰ, ਹੁਣ ਤਾਂ ਦੋਵੇਂ ਲੀਵਰ ਥੱਲੇ ਸਿੱਟ ਕੇ ਬੀਜਣ ਵਾਲੇ ਪਰ ਗੁੱਸਾ ਮੰਨਣਗੇ ਵਿੱਚ ਹੁੰਦੇ ਆ। ਪਰ ਪਹਿਲਾਂ ਉੱਪਰ ਬਾਈਕੀ ਬੀਜੀ ਜਾਂਦੀ ਹੁੰਦੀ ਸੀਗੀ ਬਾਈ ਜੀ, ਜਦੋਂ ਮਸ਼ੀਨਾਂ ਦੇ ਥੱਲੇ ਟਾਇਰ ਨਹੀਂ ਲੱਗੇ ਹੁੰਦੇ ਸੀ। ਹੁਣ ਤਾਂ ਟਾਇਰ ਆ, ਹੁਣ ਤੇ ਇਹ ਵੀ ਨਹੀਂ ਦੇਖਦੇ ਵੀ ਟਾਇਰ ਨਾਲ ਮਿੱਟੀ ਲੱਗ ਗਈ ਤੇ ਮੁੜ ਕੇ ਲਾਈਏ ਕਿ ਨਾ ਲਾਈਏ, ਹੁਣ ਤਾਂ ਦੱਬੀ ਤੁਰ ਜਾਂਦੇ ਆ। ਕਿੱਲੀ ਲਿਆ, ਸਪਰੇਅ ਚੱਕ ਲਿਆ
ਉੱਚੀ ਪਾ ਲਾਂਗੇ ਬਾਈ ਦੇ।
ਪਾ ਉਰੇ, ਨਹੀਂ ਨਹੀਂ ਡੁੱਲਦੀ ਨਹੀਂ, ਉੱਥੇ ਘੁਲਦੀ ਤੁਰੀ ਉਸ ਸਮਾਂ ਖੜੇ ਆ ਦੋ ਮਿੰਟ ਉਰੇ ਲਿਆ ਲੈ ਲਿਆ ਬਾਲਟੀ ਲਿਆ, ਨਾਲੇ ਤੱਤੇ ਪਾਣੀ ਚ ਘੁਲ ਜੂ ਵਧੀਆ। ਹੁਣ ਨੇ ਚਾਰ ਪੰਜ ਚਾਰ ਥੋੜੇ ਪੰਜ ਪਾ ਲਾ, ਪੰਜ ਪਾ ਉਧਰ ਲੈ ਸੱਟ ਚ ਲੈ ਪਹਾੜ ਇਹਨੂੰ ਕਰ ਦੇਣਾ ਸੱਟ ਵਿੱਚ ਕਰਾਂ ਵੀ ਮੈਗਜ਼ੀਨ ਲਿਆਂਦੀ ਆ ਇਹ।
ਛੇ ਆ, ਪੰਜ ਪਾ ਦੇ ਉਧਰ ਉਸਨੇ। ਇਹ ਕੀ ਹੈ?
ਇਹ ਉਹ ਆ ਉਹਦੀਆਂ ਟਰੈਕਟਰ ਦੀਆਂ ਢਿੰਡੀਆਂ ਜੀਆਂ ਜਿਹੜੀਆਂ ਮਗਰੋਂ ਖੋਲੀਆਂ ਗਈਆਂ। ਲੈ ਖੋਲ ਵੀ ਕਰਾਂ ਕਰ ਦੇਈਏ ਜਾਂ
ਇਹ ਇਹ
ਹੈ ਲੈ ਵੱਢ ਫਿਰ ਸੱਟ ਕਰਾਂ ਇਹਦੇ ਵਿੱਚ
ਅਸਾਂ ਦੇ ਨਾਲ
ਲੈ ਮਾੜਾ ਫੜ ਅਲਟਾ ਵਿੱਚ ਕਰਾਂ ਦੇਖ ਕਰਦੀ ਆ ਪਾਣੀ ਦਿੱਤਾ। ਸੌ ਰੁਪਏ ਦਾ ਪੈਟ ਦਿੱਤਾ ਬਾਈ, ਪਤਾ ਨਹੀਂ ਕਿਹੜੀ ਕੰਪਨੀਆਂ ਨੂੰ, ਕੰਪਨੀ ਕੰਪਨੀ ਦਾ ਪਤਾ ਨਹੀਂ, ਪਰ ਮੈਗਜ਼ੀਨ ਕਰਨੀ ਪੈਂਦੀ ਸਾਡੇ ਪੰਜ ਕੁ ਕਿੱਲੇ ਥਾਂ ਤੇ ਕਰਨੀ ਪੈਂਦੀ। ਇੱਧਰ ਹੀ ਵੱਢ ਲੈਣ, ਪੰਜ ਕਿੱਲਿਆਂ ਤੇ ਕਰਨੀ ਪੈਂਦੀ ਆ। ਪੁੱਠੇ ਪਾਸੇ ਮੈਂ ਕਿਹਾ ਇੱਧਰੋਂ ਵੱਢ ਲੈਂਦਾ ਨਾ ਹੁਣ।
ਥੱਲੋਂ ਕੱਢ ਕੇ ਲਿਆਓ ਫਿਰ।
ਲਓ ਜੀ, ਚਲੇਟੜ ਜੰਕ ਆ ਗਈ, ਚਲੇਟੜ ਜੰਕ। ਜੰਕ ਪਾਵਾਂਗੇ। ਪਾਈਏ ਦਾ ਬੈਠ ਕਿੰਨੇ ਦਾ ਪਿਆ?
ਆਈ ਆ ਪੰਜ ਸੌ ਗ੍ਰਾਮ ਹੈ, ਅੱਧਾ ਕਿਲੋ, ਅੱਧਾ ਕਿਲੋ ਹੈ।
ਝੁਟਕਣੇ ਵਾਲਾ ਕੰਮ ਨਹੀਂ ਆਇਆ ਹਜੇ। ਪਾਸੋਂ ਵੜ ਕੇ ਪਾਸੋਂ
ਇਹ ਪਾਰਟੀ ਹੁੰਦਾ ਤਾਂ
ਬਸ ਕਿੱਲੇ ਕੁ ਦੀ ਰੱਖੀ, ਫੇਰ ਮਾਰਨੀ ਪੂਰਾ ਰੱਖ ਲਈ ਤਾਂ ਕੁਛ ਨਹੀਂ ਹੁੰਦਾ ਹੈ।
ਚਾਰ ਜੋੜੋ ਤਾਂ ਹੈਗੀ ਉਹ, ਫੇਰ ਦੁਬਾਰੇ ਲਿਆਉਣੀ ਪਊ।
ਬਈ ਇੰਨੀ ਕੁ ਰੱਖ ਲੈ ਫਿਰ, ਬਾਲੀ ਕੋਨੂੰ ਪਾਉਣੀ ਆ, ਇੰਨੀ ਕੁ ਤਾਂ ਰੱਖ ਲੈ।
ਉੱਥੇ ਥੋੜੀ ਥਾਂ
ਲਾਏ ਵੀ ਮਿੱਤਰੋ ਬਥੇਰੀ ਆ ਹੁਣ, ਭੈਣ ਦੀ ਦੋ ਕਿੱਲਿਆਂ ਦੀ ਪੈ ਜੂ।
ਲੈ ਚੜਾ ਮੜੀ ਰਬੜ ਹੋਏ ਥਾਂ ਦੇ।
ਕਿਹਦੇ ਗਾੜੀ ਤਿਆਰ ਆ ਆਪਣੀ ਗਾੜੀ। ਕੱਲ ਮਾਰਿਆ ਨਹੀਂ ਮੁਗਲਿਆ ਲੈ ਓਏ। ਹਾਂ ਹੁਣ ਪਾਣੀ ਮਾਰਿਆ, ਹੁਣ ਜਮਾ ਕਾਲਾ ਹੋ ਗਿਆ ਆਪੇ ਆਪ।
ਮੁੜਿਆ ਮੁੜਿਆ।